ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਪਰਮਾਤਮਾ ਵੱਲੋਂ ਤੁਹਾਨੂੰ ਇਹ ਸ਼ੁਭ ਸੰਕੇਤ ਪਾਠ ਕਰਦੇ ਸਮੇਂ ਮਿਲਦੇ ਹਨ ਜਾਂ ਨਹੀਂ ਮਿਲਦੇ। ਕੀ ਪਰਮਾਤਮਾ ਦੀ ਮਿਹਰ ਤੁਹਾਡੇ ਤੇ ਹੋਣ ਵਾਲੀ ਹੈ ਜਾਂ ਨਹੀਂ ਹੋਣ ਵਾਲੀ? ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੇ ਕੀਤੇ ਹੋਏ ਪਾਠ ਨੂੰ ਸਫਲਾ ਕਰ ਦੇਣ, ਤੁਹਾਡੀਆਂ ਸਾਰੀਆਂ ਹੀ ਆਸਾਂ ਮੁਰਾਦਾਂ ਨੂੰ ਪੂਰੀਆਂ ਕਰ ਦੇਣ। ਜੇ ਤੁਸੀਂ ਅਧਿਆਤਮ ਮਾਰਗ ਦੇ ਉੱਤੇ ਚੱਲ ਰਹੇ ਹੋ ਤਾਂ ਫਿਰ ਤੁਸੀਂ ਭਗਤੀ ਦੀ ਤਾਕਤ ਅਤੇ ਉਸ ਦੀ ਇੰਪੋਰਟੈਂਸ ਦੇ ਬਾਰੇ ਵੀ ਜ਼ਰੂਰ ਜਾਣਦੇ ਹੋਵੋਗੇ। ਪਰ ਸਾਧ ਸੰਗਤ ਜੀ, ਕਈ ਵਾਰੀ ਕਈ ਭਗਤ ਆਪਣੇ ਭਗਤੀ ਦੇ ਰਸਤੇ ਵਿੱਚ ਇਹ ਨਹੀਂ ਸਮਝਦੇ ਕਿ ਉਹ ਸਹੀ ਰਸਤੇ ਦੇ ਉੱਤੇ ਚੱਲ ਰਹੇ ਹਨ ਜਾਂ ਨਹੀਂ, ਕੀ ਉਹਨਾਂ ਦੀ ਪੜ੍ਹੀ ਹੋਈ ਬਾਣੀ ਸਫਲ ਵੀ ਹੋ ਰਹੀ ਹੈ ਜਾਂ ਨਹੀਂ। ਅਸੀਂ ਤੁਹਾਨੂੰ ਇਹੋ ਜਿਹੀਆਂ ਹੀ ਕੁਝ ਨਿਸ਼ਾਨੀਆਂ ਦੇ ਬਾਰੇ ਦੱਸਾਂਗੇ ਜੀ, ਜੋ ਤੁਹਾਨੂੰ ਤੁਹਾਡੀ ਸੱਚੀ ਭਗਤੀ ਅਤੇ ਉਸ ਦੇ ਬਾਰੇ ਵੀ ਦੱਸ ਦੇਣਗੇ। ਪਹਿਲੀ ਨਿਸ਼ਾਨੀ ਹੈ ਜੀ ਸਿਮਰਨ ਧਿਆਨ ਦੇ ਵਿੱਚ ਲੀਨ ਹੋ ਜਾਣਾ। ਸਾਧ ਸੰਗਤ ਜੀ, ਜਦ ਵੀ ਤੁਸੀਂ ਆਪਣੇ ਘਰ ਵਿੱਚ ਪੂਜਾ, ਭਗਤੀ ਜਾਂ ਸਿਮਰਨ ਅਭਿਆਸ ਕਰਦੇ ਹੋ, ਫਿਰ ਜੇਕਰ ਤੁਹਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਤੁਸੀਂ ਭਗਤੀ ਦੇ ਵਿੱਚ ਇੰਨਾ ਡੁੱਬ ਗਏ ਹੋ, ਤੁਹਾਨੂੰ ਟਾਈਮ ਦਾ ਪਤਾ ਹੀ ਨਹੀਂ ਰਿਹਾ, ਤੁਸੀਂ ਤਾਂ ਆਪਣੇ ਸਿਮਰਨ ਧਿਆਨ ਦੇ ਵਿੱਚ ਬਿਲਕੁਲ ਹੀ ਗਵਾਚ ਹੀ ਚੁੱਕੇ ਹੋ, ਆਪਣੇ ਪਰਮੇਸ਼ਵਰ ਪ੍ਰਤੀ ਪੂਰੇ ਤੌਰ ਤੇ ਸਮਰਪਣ ਕਰ ਦਿੰਦੇ ਹੋ, ਇੱਥੋਂ ਤੱਕ ਕਿ ਤੁਸੀਂ ਜਿੱਥੇ ਬੈਠੇ ਹੁੰਦੇ ਹੋ ਤੁਹਾਨੂੰ ਉਸ ਦਾ ਵੀ ਪਤਾ ਨਹੀਂ ਰਹਿੰਦਾ। ਇਹ ਤੁਸੀਂ ਕਿ ਤੁਸੀਂ ਸਰਦੀ ਵਿੱਚ ਠੰਡੀ ਜਗ੍ਹਾ ਤੇ ਬੈਠੇ ਹੋ ਜਾਂ ਗਰਮ ਜਗ੍ਹਾ ਤੇ ਬੈਠੇ ਹੋ। ਜੇ ਗਰਮੀ ਹੈ ਤਾਂ ਤੁਸੀਂ ਗਰਮ ਜਗ੍ਹਾ ਤੇ ਬੈਠੇ ਹੋ ਜਾਂ ਠੰਡੀ ਜਗ੍ਹਾ ਤੇ, ਤਾਂ ਇਹ ਤੁਹਾਡੀ ਸੱਚੀ ਭਗਤੀ ਹੋਣ ਦੀ ਪਹਿਲੀ ਨਿਸ਼ਾਨੀ ਬਣ ਜਾਂਦੀ ਹੈ। ਤੁਹਾਡੀ ਆਪਣੇ ਆਪ ਹੀ ਪਰਮਾਤਮਾ ਦੀ ਕੀਤੀ ਭਗਤੀ ਸੱਚੀ ਸਾਬਤ ਹੋ ਜਾਂਦੀ ਹੈ। ਦੂਜੀ ਨਿਸ਼ਾਨੀ ਹੈ ਜੀ ਕਿ ਪਰਮਾਤਮਾ ਦੀ ਉਸਤਤ ਅਤੇ ਗੁਣਗਾਨ ਕਰਨਾ। ਸਾਧ ਸੰਗਤ ਜੀ, ਆਮ ਤੌਰ ਤੇ ਭਗਤਾਂ ਨੂੰ ਵੇਖਿਆ ਜਾਂਦਾ ਹੈ ਕਿ ਉਹ ਪਰਮਾਤਮਾ ਦੇ ਪਿਆਰ ਵਿੱਚ ਇੰਨੇ ਰੰਗੇ ਹੁੰਦੇ ਨੇ ਕਿ ਉਹ ਚੱਲਦੇ ਫਿਰਦੇ, ਉੱਠਦੇ ਬੈਠਦੇ ਅਤੇ ਦਿਨ ਰਾਤ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਨੇ, ਪਰਮਾਤਮਾ ਨੂੰ ਯਾਦ ਕਰਦੇ ਰਹਿੰਦੇ ਨੇ ਜਾਂ ਪਰਮਾਤਮਾ ਦੇ ਬੇਅੰਤ ਨਾਮ ਅਤੇ ਉਹਨਾਂ ਦੀਆਂ ਮਿਹਰਾਂ ਦਾ ਹੀ ਗੁਣਗਾਨ ਕਰਦੇ ਰਹਿੰਦੇ ਹਨ। ਉਹ ਆਪ ਪਰਮਾਤਮਾ ਦਾ ਨਾਂ ਤਾਂ ਲੈਂਦੇ ਹੀ ਹਨ, ਨਾਲ ਦੂਜਿਆਂ ਦੇ ਸਾਹਮਣੇ ਵੀ ਬਸ ਪਰਮਾਤਮਾ ਦੀ ਹੀ ਉਸਤਤ ਕਰਦੇ ਰਹਿੰਦੇ ਨੇ ਕਿ ਉਸ ਦੇ ਨਾਮ ਵਿੱਚ ਇੰਨੀ ਸ਼ਕਤੀ ਹੈ, ਉਸ ਦੇ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ, ਅਤੇ ਇਸੇ ਵਿੱਚੋਂ ਹਮੇਸ਼ਾ ਖੁਸ਼ ਅਤੇ ਆਨੰਦਿਤ ਹੀ ਰਹਿੰਦੇ ਹਨ। ਤੀਜੀ ਨਿਸ਼ਾਨੀ ਹੈ ਜੀ ਇਹ ਪਰਮਾਤਮਾ ਤੇ ਪੂਰਨ ਭਰੋਸਾ ਹੋ ਜਾਣਾ। ਸਾਧ ਸੰਗਤ ਜੀ, ਇੱਕ ਸੱਚੇ ਭਗਤ ਦਾ ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਉਹਨੂੰ ਆਪਣੇ ਪਰਮਾਤਮਾ ਤੇ ਪੂਰਾ ਭਰੋਸਾ ਹੁੰਦਾ ਹੈ, ਚਾਹੇ ਉਸ ਨਾਲ ਕਦੇ ਮਾੜਾ ਮੋਟਾ ਕਿਤੇ ਗਲਤ ਵੀ ਹੋ ਜਾਵੇ, ਚਾਹੇ ਉਸ ਨੂੰ ਕੋਈ ਵੱਡਾ ਦੁੱਖ ਵੀ ਮਿਲ ਜਾਵੇ, ਬਸ ਉਹ ਆਪਣੇ ਪਰਮਾਤਮਾ ਦੇ ਉੱਪਰ ਹੀ ਭਰੋਸਾ ਰੱਖਦਾ ਹੈ ਕਿ ਜੇ ਪਰਮਾਤਮਾ ਨੇ ਕੀਤਾ ਹੈ ਤਾਂ ਕੁਝ ਚੰਗੇ ਵਾਸਤੇ ਕੀਤਾ ਹੋਵੇਗਾ। ਉਹ ਆਮ ਮਨੁੱਖਾਂ ਵਾਂਗ ਰੌਲਾ ਨਹੀਂ ਪਾਉਂਦਾ, ਇਹ ਪਰਮਾਤਮਾ ਜੇ ਤੂੰ ਇੱਦਾਂ ਕੀਤਾ ਤਾਂ ਇਸ ਵਿੱਚ ਤੇਰੀ ਹੀ ਕੋਈ ਰਜ਼ਾ ਹੀ ਹੋਵੇਗੀ ਤੇ ਪਰਮਾਤਮਾ ਨੇ ਠੀਕ ਹੀ ਕੀਤਾ ਹੋਵੇਗਾ। ਮੈਂ ਕਾਰਨ ਨਾ ਸਮਝ ਸਕਾਂ, ਪਰ ਪਰਮਾਤਮਾ ਮੇਰੇ ਨਾਲੋਂ ਮੇਰੀ ਚਿੰਤਾ ਜ਼ਿਆਦਾ ਕਰਦੇ ਹਨ। ਉਹ ਮੇਰੇ ਨਾਲ ਕਦੇ ਵੀ ਗਲਤ ਨਹੀਂ ਕਰ ਸਕਦੇ। ਸਾਧ ਸੰਗਤ ਜੀ, ਤੁਸੀਂ ਪ੍ਰਹਿਲਾਦ ਭਗਤ ਜੀ ਦੀ ਕਥਾ ਤਾਂ ਸੁਣੀ ਹੋਵੇਗੀ। ਜਦ ਉਸਦੇ ਪਿਤਾ ਨੇ ਕਦੀ ਉਸ ਨੂੰ ਅੱਗ ਵਿੱਚ, ਕਦੀ ਪਾਣੀ ਵਿੱਚ ਤੇ ਕਦੇ ਪਹਾੜ ਤੋਂ ਥੱਲੇ ਸੁੱਟ ਦਿੱਤਾ, ਫਿਰ ਵੀ ਭਗਤ ਪ੍ਰਹਿਲਾਦ ਹਰ ਜਗ੍ਹਾ ਤੇ ਹੱਸਦੇ ਹੋਏ ਚੱਲ ਪੈਂਦੇ ਸੀ, ਕਿਉਂਕਿ ਉਹਨਾਂ ਨੂੰ ਭਰੋਸਾ ਸੀ ਇਹ ਪਰਮਾਤਮਾ ਤਾਂ ਉਹਨਾਂ ਨੂੰ ਬਚਾ ਹੀ ਲੈਣਗੇ। ਸਾਧ ਸੰਗਤ ਜੀ, ਇਸ ਦਾ ਜੇਕਰ ਤੁਸੀਂ ਅੱਧਾ ਹਿੱਸਾ ਵੀ ਆਪਣੇ ਪਰਮਾਤਮਾ ਪ੍ਰਤੀ ਆਪਣੇ ਮਨ ਵਿੱਚ ਅੰਦਰ ਪੱਕਾ ਕਰ ਲੈਂਦੇ ਹੋ ਤਾਂ ਭਗਤੀ ਸੱਚੀ ਹੈ ਤੇ ਪਰਮਾਤਮਾ ਜੀ ਤੁਹਾਡੇ ਤੇ ਜ਼ਰੂਰ ਮਿਹਰ ਕਰ ਦੇਣਗੇ। ਕਈ ਮਨੁੱਖਾਂ ਦੇ ਅੰਦਰੋਂ ਈਰਖਾ ਦਾ ਘੱਟ ਹੋ ਜਾਣਾ, ਅੰਦਰ ਈਰਖਾ ਦਾ ਘੱਟ ਹੋ ਜਾਣਾ। ਸਾਧ ਸੰਗਤ ਜੀ, ਭਗਤ ਇੱਕ ਵੱਖਰੇ ਤਰ੍ਹਾਂ ਦੇ ਮਨੁੱਖ ਹੁੰਦੇ ਹਨ ਜੋ ਉਸ ਤੋਂ ਈਰਖਾ ਕਰਨਗੇ, ਪਰ ਇੱਕ ਸੱਚਾ ਭਗਤ ਕਿਸੇ ਤੋਂ ਵੀ ਕਦੇ ਈਰਖਾ ਨਹੀਂ ਕਰਦਾ, ਕਦੇ ਵੀ ਕਿਸੇ ਤੋਂ ਈਰਖਾ ਨਹੀਂ ਕਰਦਾ, ਕਿਸੇ ਪ੍ਰਤੀ ਆਪਣੇ ਮਨ ਵਿੱਚ ਵੈਰ ਵਿਰੋਧ ਵੀ ਨਹੀਂ ਰੱਖਦਾ, ਕਿਸੇ ਦਾ ਮਾੜਾ ਵੀ ਨਹੀਂ ਸੋਚਦਾ, ਕਿਉਂਕਿ ਉਹ ਜਾਣਦਾ ਹੈ ਕਿ ਸਭ ਕੁਝ ਪਰਮਾਤਮਾ ਵੱਲੋਂ ਹੀ ਕੀਤਾ ਗਿਆ ਹੈ ਅਤੇ ਕੀਤਾ ਜਾ ਰਿਹਾ ਹੈ। ਹਰ ਮਨੁੱਖ ਦਾ ਮਨ, ਦਿਮਾਗ ਅਤੇ ਚੇਤਨਾ ਪਰਮਾਤਮਾ ਵੱਲੋਂ ਹੀ ਬਣਾਈ ਗਈ ਹੈ। ਫਿਰ ਕਿਸੇ ਤੋਂ ਈਰਖਾ ਕਰਨ ਦਾ ਕੀ ਫਾਇਦਾ? ਇੱਕ ਭਗਤ ਸਿਰਫ ਪਰਮਾਤਮਾ ਨੂੰ ਹੀ ਪਿਆਰ ਨਹੀਂ ਕਰਦਾ, ਬਲਕਿ ਉਹ ਪਰਮਾਤਮਾ ਵੱਲੋਂ ਹਰ ਚੀਜ਼ ਨਾਲ ਪਿਆਰ ਕਰਨ ਲੱਗ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਭਗਤ ਕਿਸੇ ਦੇ ਨਾਲ ਕਦੇ ਵੀ ਈਰਖਾ, ਵੈਰ ਵਿਰੋਧ, ਮਨ ਦੇ ਵਿੱਚ ਕਿਸੇ ਪ੍ਰਤੀ ਕੋਈ ਮਾੜੀ ਸੋਚ ਨਹੀਂ ਰੱਖਦੇ। ਪੰਜਵੀਂ ਨਿਸ਼ਾਨੀ ਹੈ ਜੀ ਕਿ ਭਗਤ ਦੇ ਅੰਦਰ ਕਦੇ ਵੀ ਹੰਕਾਰ ਨਹੀਂ ਆਉਂਦਾ। ਜੋ ਪਰਮਾਤਮਾ ਦਾ ਸੱਚਾ ਭਗਤ ਹੁੰਦਾ ਹੈ, ਉਹ ਹੰਕਾਰੀ ਤੇ ਘਮੰਡੀ ਕਦੇ ਵੀ ਨਹੀਂ ਹੋ ਸਕਦਾ। ਉਹ ਜਾਣਦਾ ਹੈ ਕਿ ਉਸ ਨੂੰ ਜੋ ਮਿਲਿਆ ਹੈ ਸਭ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਮਿਲਿਆ ਹੈ ਅਤੇ ਸਭ ਕੁਝ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ, ਸਭ ਕੁਝ ਪਰਮਾਤਮਾ ਦਾ ਹੀ ਹੈ। ਭਗਤ ਕਦੇ ਇਹ ਨਹੀਂ ਆਖੇਗਾ ਕਿ ਇਹ ਸਭ ਕੁਝ ਮੇਰੇ ਵੱਲੋਂ ਤਿਆਰ ਕੀਤਾ ਹੋਇਆ ਹੈ, ਮੈਂ ਇੱਦਾਂ ਕਰ ਸਕਦਾ ਹਾਂ। ਮੈਂ ਸਭ ਤੋਂ ਪਹਿਲਾਂ ਆਪਣੇ ਤੋਂ ਅੱਗੇ ਆਪਣੇ ਪਰਮਾਤਮਾ ਪ੍ਰਭੂ ਜੀ ਨੂੰ ਰੱਖਦਾ ਹਾਂ ਤੇ ਉਹ ਆਖੇਗਾ ਕਿ ਇਹ ਸਭ ਪਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਹੈ, ਮਿਹਰ ਹੈ। ਇਸੇ ਲਈ ਇੱਕ ਭਗਤ ਕਦੇ ਵੀ ਹੰਕਾਰੀ ਤੇ ਘਮੰਡੀ ਨਹੀਂ ਹੋ ਸਕਦਾ।
ਛੇਵੀਂ ਨਿਸ਼ਾਨੀ ਹੈ ਜੀ, ਜਿਹੜਾ ਭਗਤ ਹਮੇਸ਼ਾ ਪਰਮਾਤਮਾ ਦਾ ਨਾਮ ਸਿਮਰਦਾ ਹੀ ਰਹਿੰਦਾ ਹੈ, ਉਸ ਨੂੰ ਸੱਚਾ ਭਗਤ ਕਿਹਾ ਜਾਂਦਾ ਹੈ। ਨਾਮ ਸਿਮਰਨ ਕਰਨ ਵਾਲੇ ਵਿਅਕਤੀ ਦਾ ਸੁਭਾਅ ਹਮੇਸ਼ਾ ਸ਼ਾਂਤੀ ਬਣ ਜਾਂਦਾ ਹੈ। ਸਾਧ ਸੰਗਤ ਜੀ, ਸਭ ਤੋਂ ਵੱਡੀ ਚੰਗਿਆਈ ਇਹੀ ਹੁੰਦੀ ਹੈ ਕਿ ਉਹ ਵਿਅਕਤੀ ਕ੍ਰੋਧੀ ਨਹੀਂ ਹੁੰਦੇ। ਇੱਦਾਂ ਦਾ ਮਨੁੱਖ ਹਮੇਸ਼ਾ ਪੋਜ਼ੀਟਿਵ ਰਹਿੰਦਾ ਹੈ ਤੇ ਉਸ ਦੇ ਆਲੇ ਦੁਆਲੇ ਪੋਜ਼ੀਟਿਵ ਐਨਰਜੀ ਉਸ ਨੂੰ ਫੀਲ ਹੁੰਦੀ ਹੈ। ਉਸ ਦੇ ਆਲੇ ਦੁਆਲੇ ਤੋਂ ਹੀ ਪੋਜ਼ੀਟਿਵ ਐਨਰਜੀ ਉਸ ਨੂੰ ਸਾਈਨ ਮਿਲਦੇ ਰਹਿੰਦੇ ਹਨ। ਉਸ ਦੇ ਨਾਲ ਵੀ ਜੋ ਬੈਠੇਗਾ, ਉਸ ਨੂੰ ਵੀ ਉਸੇ ਤਰ੍ਹਾਂ ਦਾ ਸਕੂਨ ਮਿਲੇਗਾ, ਕਿਉਂਕਿ ਭਗਤ ਦੀ ਊਰਜਾ ਦੇ ਨਾਲ ਭਗਤ ਦੀ ਚੇਤਨਾ ਵੀ ਪਵਿੱਤਰ ਹੋ ਜਾਂਦੀ ਹੈ, ਉਹ ਸਹਿਣਸ਼ੀਲ ਹੋ ਜਾਂਦਾ ਹੈ। ਚਾਹੇ ਉਸ ਨੂੰ ਕੋਈ ਮਾੜਾ ਚੰਗਾ ਵੀ ਕਹਿ ਦਵੇ, ਪਰ ਉਸ ਨੂੰ ਕਿਸੇ ਦੇ ਪ੍ਰਤੀ ਕੋਈ ਵੀ ਕ੍ਰੋਧ ਨਹੀਂ ਆਉਂਦਾ। ਕ੍ਰੋਧ ਦੇ ਸਮੇਂ ਵੀ ਉਹ ਸ਼ਾਂਤ ਰਹਿੰਦਾ ਹੈ ਤੇ ਹਮੇਸ਼ਾ ਸੋਚ ਵਿਚਾਰ ਕੇ ਹੀ ਆਪਣੇ ਮੂੰਹ ਦੇ ਵਿੱਚੋਂ ਗੱਲ ਕੱਢੇਗਾ। ਭਗਤ ਦੇ ਬੋਲਣ ਦੀ ਕਲਾ ਇੰਨੀ ਕੁ ਵਧੀਆ ਹੁੰਦੀ ਹੈ ਕਿ ਉਹ ਜੋ ਵੀ ਬੋਲਦਾ ਹੈ, ਲੋਕ ਉਸ ਨੂੰ ਸੁਣਨਾ ਚਾਹੁੰਦੇ ਹਨ। ਸੱਤਵੀਂ ਨਿਸ਼ਾਨੀ ਹੁੰਦੀ ਹੈ ਜੀ, ਉਸ ਦੀ ਨੀਂਦ ਦਾ ਘੱਟ ਹੋ ਜਾਣਾ। ਸਾਧ ਸੰਗਤ ਜੀ, ਜਿਨ੍ਹਾਂ ਦੀ ਭਗਤੀ, ਜਿਨ੍ਹਾਂ ਦਾ ਨਾਮ ਸਿਮਰਨ ਤੁਸੀਂ ਵੇਖਿਆ ਹੀ ਹੋਵੇਗਾ ਕਿ ਸੱਚਾ ਹੋਵੇਗਾ, ਉਹਨਾਂ ਦੀ ਨੀਂਦ ਬਹੁਤ ਜ਼ਿਆਦਾ ਘੱਟ ਹੋ ਜਾਂਦੀ ਹੈ। ਇੱਦਾਂ ਦੇ ਅਭਿਆਸੀਆਂ ਨੂੰ ਨੀਂਦ ਘੱਟ ਮਤਲਬ ਕਿ ਉਹ ਸੌਂਦੇ ਬਹੁਤ ਘੱਟ ਹਨ। ਇੱਦਾਂ ਨਹੀਂ ਹੁੰਦਾ ਕਿ ਘੱਟ ਸੌਣ ਨਾਲ ਥੱਕੇ ਰਹਿੰਦੇ ਹਨ ਜਾਂ ਉਹਨਾਂ ਦੇ ਸਰੀਰ ਵਿੱਚ ਊਰਜਾ ਦੀ ਕਮੀ ਰਹਿੰਦੀ ਹੈ। ਨਹੀਂ, ਉਹਨਾਂ ਨੂੰ ਪਰਮਾਤਮਾ ਵੱਲੋਂ ਕੁਝ ਇਹੋ ਜਿਹੀ ਕਿਰਪਾ ਹਾਸਿਲ ਹੋ ਜਾਂਦੀ ਹੈ, ਉਹ ਹਮੇਸ਼ਾ ਨੀਂਦ ਨੂੰ ਤਿਆਗ ਕੇ ਆਪਣੇ ਪਰਮਾਤਮਾ ਨੂੰ ਜੁੜਨ ਦੇ ਵਿੱਚ ਲੱਗ ਜਾਂਦੇ ਹਨ, ਜਿਸ ਨਾਲ ਪਰਮਾਤਮਾ ਵੱਲੋਂ ਉਹਨਾਂ ਦੇ ਸਰੀਰ ਵਿੱਚ ਖੁਦ ਬ ਖੁਦ ਐਨਰਜੀ ਹਾਸਲ ਹੁੰਦੀ ਹੈ। ਭਾਵ ਕਿ ਉਹਨਾਂ ਦੇ ਉੱਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਥਕਾਵਟ ਦਾ ਪਤਾ ਹੀ ਨਹੀਂ ਲੱਗਦਾ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਨਾਮ ਜਪਿਆ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਪੂਰੇ ਦਿਨ ਵਿੱਚ ਤੁਸੀਂ ਭਾਵੇਂ ਇੱਕ ਵੀ ਮਿੰਟ ਦਾ ਸਮਾਂ ਜਪ ਕਰ ਲੈਂਦੇ ਹੋ ਜਾਂ ਇਸ ਤੋਂ ਜ਼ਿਆਦਾ ਵੀ ਜਾਪ ਕਰ ਲੈਂਦੇ ਹੋ, ਤਾਂ ਸੰਗਤ ਜੀ, ਤੁਹਾਡੇ ਵੱਲੋਂ ਕੀਤਾ ਗਿਆ ਇਹ ਨਾਮ ਜਪ ਤਪ ਅੰਤ ਸਮੇਂ ਨੂੰ ਵੀ ਤੁਹਾਡੇ ਦੀ ਬਦਲਣ ਦੀ ਤਾਕਤ ਰੱਖਦਾ ਹੈ। ਸਾਧ ਸੰਗਤ ਜੀ, ਸ਼ਰਧਾ ਭਗਤੀ ਨਾਲ, ਨਿਮਰਤਾ ਨਾਲ ਕੀਤਾ ਗਿਆ ਇੱਕ ਵਾਰ ਵੀ ਧਿਆਨ ਸਿਮਰਨ ਸਾਡੀ ਜ਼ਿੰਦਗੀ ਦਾ ਹਰ ਫੈਸਲਾ, ਹਰ ਕਰਮ ਨੂੰ ਬਦਲ ਸਕਦਾ ਹੈ। ਤੁਹਾਡੇ ਅਗਲੇ ਜਨਮ ਦਾ ਫੈਸਲਾ ਉਸੇ ਨਾਮ ਜਪ ਨਾਲ ਵੀ ਤੈਅ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਹ ਸਭ ਇਸ ਲਈ ਹੁੰਦਾ ਹੈ ਕਿਉਂਕਿ ਪ੍ਰਭੂ ਪਰਮਾਤਮਾ ਜੀ ਦੇ ਅਸੂਲ ਹੀ ਕੁਝ ਇੱਦਾਂ ਦੇ ਹਨ ਕਿ ਇਸ ਕਲਯੁੱਗ ਦੇ ਸਮੇਂ ਦੇ ਵਿੱਚ ਜੋ ਵੀ ਮਨੁੱਖ ਪ੍ਰਭੂ ਦਾ ਨਾਮ ਦਾ ਜਪ ਕਰਦਾ ਹੈ, ਅੱਗੇ ਆਉਣ ਵਾਲਾ ਸਮਾਂ ਪੂਰੇ ਹੀ ਤੌਰ ਤੇ ਬਦਲ ਜਾਂਦਾ ਹੈ। ਵਾਹਿਗੁਰੂ ਦਾ ਨਾਮ ਜਾਪ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਤੁਹਾਡੀ ਰੂਪ ਰੇਖਾ, ਕਿਸਮਤ ਵੀ ਬਦਲ ਸਕਦੇ ਹਨ। ਇਸ ਲਈ ਆਖਿਆ ਜਾਂਦਾ ਹੈ ਕਿ ਜਿੰਨਾ ਵੀ ਹੋ ਸਕੇ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ ਹੈ ਅਤੇ ਰੋਜ਼ਾਨਾ ਸਿਮਰਨ ਜਪ ਤਪ ਜ਼ਰੂਰ ਹੀ ਕਰਨਾ ਚਾਹੀਦਾ ਹੈ। ਮਨੁੱਖ ਜਾਂ ਬੱਚਿਆਂ ਨੂੰ ਘੱਟ ਤੋਂ ਘੱਟ ਉਮਰ ਦੇ ਪ੍ਰਭੂ ਨਾਮ ਸਿਮਰਨ ਵਿੱਚ ਜੋੜ ਦੇਣਾ ਚਾਹੀਦਾ ਹੈ।
ਬੱਚਿਆਂ ਨੂੰ ਸਿਰਫ ਦੁਨਿਆਵੀ ਪੜ੍ਹਾਈ ਤੇ ਪੈਸਾ ਕਮਾਉਣ ਦੇ ਪਿੱਛੇ ਲਾਉਣ ਤੋਂ ਇਲਾਵਾ ਪ੍ਰਭੂ ਭਗਤੀ ਵੱਲ ਵੀ ਜੋੜਨਾ ਚਾਹੀਦਾ ਹੈ, ਸਿਮਰਨ ਜਾਪ ਵੀ ਕਰਵਾਉਣਾ ਚਾਹੀਦਾ ਹੈ, ਕਿਉਂਕਿ ਜੋ ਬੱਚੇ ਵਿੱਦਿਆ ਦੇ ਨਾਲ ਨਾਲ ਉਸ ਮਾਲਕ ਪ੍ਰਭੂ ਦਾ ਨਾਮ ਜਪਦੇ ਹਨ, ਉਹ ਹਮੇਸ਼ਾ ਹੀ ਹਉਮੈ ਹੰਕਾਰ ਵਰਗੇ ਵਿਕਾਰਾਂ ਤੋਂ ਵੀ ਦੂਰ ਰਹਿ ਕੇ ਸਕਾਰਾਤਮਕ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਹਨ। ਜੇਕਰ ਉਹਨਾਂ ਦੀ ਜ਼ਿੰਦਗੀ ਸਕਾਰਾਤਮਕ ਹੋ ਜਾਵੇਗੀ ਤਾਂ ਤੁਹਾਡਾ ਬੁਢਾਪਾ ਵੀ ਵਧੀਆ ਹੋ ਜਾਵੇਗਾ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।